ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਗੁਰੂ ਦੇ ਪਿਆਰਿਆਂ ਦਾ, ਪਰਮੇਸ਼ਰ ਦੇ ਪਿਆਰਿਆਂ ਦਾ ਸੋਚਣਾ, ਬੋਲਣਾ, ਬੈਠਣਾ, ਉੱਠਣਾ, ਖਾਣਾ ਸਭ ਪਰਮੇਸ਼ਰ ਦੇ ਪ੍ਰਣਾਏ ਹੋ ਜਾਂਦਾ ਹੈ। ਉਹਨਾਂ ਦੀ ਸੋਚਣੀ ਕਿਹੋ ਜਿਹੀ ਹੁੰਦੀ ਹੈ? ਕਿਸੇ ਪਰਮਾਤਮਾ ਦੇ ਰੰਗ ਵਿੱਚ ਕਿਸੇ ਚੀਜ਼ ਨੂੰ ਸੋਚਣਾ, ਉਹ ਵੀ ਬੰਦਗੀ ਹੁੰਦੀ ਹੈ, ਬੰਦਗੀ। ਤੇ ਫਰੀਦ ਸਾਹਿਬ ਬਚਨ ਕਰਦੇ ਨੇ, ਫਰੀਦਾ ਬਲਹਾਰੀ ਤਿਨਾ ਪੰਖੀਆਂ ਜੰਗਲ ਜਿਨ੍ਹਾਂ ਵਾਸ, ਕੰਕਰ ਚੁਗਨ ਥਲ ਵਸਨ ਰੱਬ ਨਾ ਛੋਡਣ ਪਾਸ। ਕਿ ਫਰੀਦਾ, ਉਹਨਾਂ ਪੰਛੀਆਂ ਤੋਂ ਬਲਹਾਰੀ ਜਾਈਏ ਜਿਹੜੇ ਥਲਾਂ ਵਿੱਚ ਵਸਦੇ ਨੇ, ਜਿਹੋ ਜਿਹਾ ਉਹਨਾਂ ਦਾ ਦਾਣਾ ਪਾਣੀ ਹੈ, ਕੰਕਰ ਚੁਗਣ ਚੁਗਦੇ ਨੇ, ਗੁਜ਼ਾਰਾ ਕਰਦੇ ਨੇ ਖਾ ਕੇ, ਰਹਿੰਦੇ ਥਲਾਂ ਵਿੱਚ ਨੇ, ਮਾਰੂ ਥਲਾਂ ਵਿੱਚ ਰਹਿੰਦੇ ਨੇ, ਜੰਗਲਾਂ ਵਿੱਚ ਰਹਿੰਦੇ ਨੇ, ਰੋੜ ਕੰਕਣ ਚੁਗਦੇ ਨੇ, ਕਿਸ ਕਿਸ ਅਲੱਗ-ਅਲੱਗ ਤਰ੍ਹਾਂ ਦੀਆਂ ਚੁੰਝਾਂ ਬਣਾਈਆਂ ਨੇ, ਅਲੱਗ-ਅਲੱਗ ਤਰ੍ਹਾਂ ਦੇ ਖਾਣੇ ਬਣਾਏ ਨੇ। ਸੋ ਕਹਿੰਦੇ ਰੱਬ ਦਾ ਆਸਰਾ ਨਹੀਂ ਛੱਡਦੇ, ਭਾਵ ਆਪਣੇ ਆਲਣਿਆਂ ਦੇ ਵਿੱਚ ਉਹ ਅੰਨ ਨਹੀਂ ਇਕੱਠਾ ਕਰਦੇ, ਰੱਬ ਦੇ ਆਸਰੇ ਹੁੰਦੇ ਨੇ। ਰੱਬ ਨਾ ਛੋਡਣ ਪਾਸ, ਵੀ ਕੱਲ੍ਹ ਨੂੰ ਰੱਬ ਫੇਰ ਦੇਵੇਗਾ। ਇਹ ਇਹ ਪੰਛੀਆਂ ਨੇ ਤਾਂ ਨਹੀਂ ਦੱਸਿਆ ਵੀ ਅਸੀਂ ਰੱਬ ਦੇ ਆਸਰੇ ਹਾਂ। ਉਹਨਾਂ ਦੀ ਤਸੀਰ ਨੂੰ ਆਪ ਪੜ੍ਹਿਆ ਮਹਾਂਪੁਰਸ਼ਾਂ ਨੇ ਵੀ ਇਹਨੂੰ ਰੱਬ ਦਾ ਆਸਰਾ ਹੈ, ਬੰਦੇ ਵਾਂਗੂ ਨਹੀਂ ਵੀ ਜਮਾਖੋਰੀ, ਲਾਲਚ, ਕਬਜ਼ਾ ਭਾਵਨਾ, ਇਹ ਚੀਜ਼ ਨਹੀਂ ਪੰਛੀਆਂ ਵਿੱਚ। ਸੋ ਕਹਿਣ ਦਾ ਭਾਵ ਹਰ ਇੱਕ ਚੀਜ਼ ਵਿੱਚ ਜਿਹਨੇ ਸਿਮਰਨ ਕਰਨਾ ਉਹਨੂੰ ਰੱਬ ਵਾਹਿਗੁਰੂ ਪ੍ਰਗਟ ਹੋ ਜਾਂਦਾ ਹੈ। ਵਾਹਿਗੁਰੂ ਦੀ ਉਹ ਰੰਗ ਭਾਲਦੇ ਨੇ ਹਰ ਵਸਤੂ ਵਿੱਚ, ਹਰ ਸ਼ੈ ਵਿੱਚ। ਸੋ ਤੁਸੀਂ ਬਾਣੀ ਪੜ੍ਹਦੇ ਰਹੋ, ਕੋਈ ਵੀ ਸ਼ਬਦ ਦਾ ਜਾਪ ਕਰੋ, ਕਰਦੇ ਰਹੋ, ਜਾਪ ਕਰਦੇ ਰਹੋ, ਕਰਦੇ ਰਹੋ। ਕਈਆਂ ਦਾ ਹੁੰਦਾ ਕਿ ਜਦੋਂ ਸ਼ਬਦ ਬਹੁਤ ਜ਼ਿਆਦਾ ਆਰਾਧਨਾ ਹੋ ਜਾਂਦੀ, ਉਸ ਤੋਂ ਬਾਅਦ ਉਹ ਥੋੜ੍ਹੇ ਦਿਨਾਂ ਬਾਅਦ ਫਿਰ ਛੱਡ ਦਿੰਦੇ ਨੇ। ਸ਼ਬਦ ਦੀ ਆਲੇ ਦੁਆਲੇ ਸਾਡੇ ਆਭਾ ਬਣਦੀ ਹੈ, ਔਰਾ ਬਣਦਾ, ਉਦੋਂ ਫਿਰ ਆਪਾਂ ਛੱਡ ਦਿੰਦੇ ਹਾਂ। ਇਹ ਲਗਾਤਾਰ ਕਰਨ ਦੇ ਨਾਲ ਕੋਈ ਵੀ ਚੀਜ਼ ਹੈ ਨਾ, ਇਹ ਫਿਰ ਆਪਦਾ ਰੰਗ ਦਿਖਾਉਂਦੀ ਹੁੰਦੀ ਹੈ। ਸੁਪਨਿਆਂ ਵਿੱਚ ਜਾਂ ਜਦੋਂ ਕੋਈ ਕਾਰਜ ਅੜ ਜਾਏ, ਉਦੋਂ ਉਦੋਂ ਸਹਾਈ ਹੁੰਦਾ, ਪਰ ਫਿਰ ਪਤਾ ਲੱਗਦਾ ਵੀ ਹਾਂ, ਨਾਮ ਸਿਮਰਨ ਨੇ ਸਾਨੂੰ ਆਸਰਾ ਦਿੱਤਾ ਹੈ, ਅੜੇ ਕੰਮਾਂ ਵਿੱਚੋਂ ਕੱਢਿਆ, ਮੁਸ਼ਕਲਾਂ ਵਿੱਚੋਂ ਕੱਢਿਆ। ਸ਼ਬਦ ਕਿਵੇਂ ਹੈ? ਤੁਸੀਂ ਕੁਛ ਨਾ ਸੋਚੋ ਵਾਹਿਗੁਰੂ ਨੇ ਕਿਵੇਂ ਪ੍ਰਗਟ ਹੋਣਾ ਹੈ, ਸ਼ਕਤੀ ਨੇ ਕਿਵੇਂ ਪ੍ਰਗਟ ਹੋਣਾ ਹੈ, ਬਾਹਰੋਂ ਆਉਣਾ ਹੈ ਕਿ ਅੰਦਰੋਂ ਆਉਣਾ ਹੈ। ਜਿਵੇਂ ਆਪਾਂ ਮਾਚਿਸ ਲੈ ਲਓ, ਡੱਬੀ ਸੀਖਾਂ ਵਾਲੀ। ਮਾਚਿਸ ਦੇ ਵਿੱਚੋਂ ਇੱਕ ਮਾਚਿਸ ਮਾਚਿਸ ਹੈ, ਡੱਬੀ ਹੈ, ਇੱਕ ਉਹਦੇ ਵਿੱਚੋਂ ਸੀਖ ਹੈ, ਤੀਲੀ ਹੈ, ਦੋ ਚੀਜ਼ਾਂ ਹੋ ਗਈਆਂ। ਦੋਨੇ ਚੀਜ਼ਾਂ ਤੁਸੀਂ ਹੱਥ ਵਿੱਚ ਫੜੀ ਰੱਖੋ, ਅੱਗ ਨਹੀਂ ਪ੍ਰਗਟ ਹੁੰਦੀ। ਜਦੋਂ ਤੁਸੀਂ ਸੀਖ ਨੂੰ, ਤੀਲੀ ਨੂੰ ਮਾਚਿਸ ਦੇ ਉੱਤੇ ਘਸਾਓਗੇ, ਕੀ ਪ੍ਰਗਟ ਹੋਏਗੀ? ਅੱਗ। ਇਸ ਤਰ੍ਹਾਂ ਗੁਰਬਾਣੀ ਹੈ, ਗੁਰਬਾਣੀ ਦਾ ਸ਼ਬਦ ਹੈ, ਜਪਜੀ ਸਾਹਿਬ ਹੈ, ਰਹਿਰਾਸ ਹੈ, ਕੋਈ ਵੀ ਸ਼ਬਦ ਹੈ, ਮੂਲ ਮੰਤਰ ਹੈ, ਚੰਡੀ ਦੀ ਵਾਰ ਹੈ, ਜਾਪ ਸਾਹਿਬ ਹੈ, ਸੁਖਮਨੀ ਸਾਹਿਬ ਹੈ, ਕੋਈ ਵੀ ਸ਼ਬਦ ਹੈ ਗੁਰਬਾਣੀ ਦਾ, ਗੁਰਬਾਣੀ ਦੇ ਅੱਖਰ ਮਾਚਿਸ ਦੀ ਤਰ੍ਹਾਂ ਨੇ। ਜਿਹੜੀ ਸਾਡੀ ਜੀਭ ਹੈ, ਇਹ ਤੀਲੀ ਦੀ ਤਰ੍ਹਾਂ ਹੈ। ਜਿਵੇਂ ਮਾਚਿਸ ਦੇ ਉੱਤੇ ਤੀਲੀ ਘਸਾਉਣ ਦੇ ਨਾਲ ਅੱਗ ਪ੍ਰਗਟ ਹੁੰਦੀ ਹੈ, ਗੁਰਬਾਣੀ ਦੇ ਅੱਖਰਾਂ ਨੂੰ ਜਦੋਂ ਜੀਭ ਤੇ ਘਸਾਉਂਦੇ ਆ, ਭਾਵ ਜੀਭ ਦੇ ਨਾਲ ਜਪਦੇ ਆ, ਗੁਰਬਾਣੀ ਮਾਚਿਸ ਦੀ ਤਰ੍ਹਾਂ, ਡੱਬੀ ਦੀ ਤਰ੍ਹਾਂ, ਜੀਭ ਤੀਲੀ ਦੀ ਤਰ੍ਹਾਂ। ਜਦੋਂ ਇਹਨੂੰ ਆਪਾਂ ਜਪਾਂਗੇ ਨਾ, ਵਾਹਿਗੁਰੂ ਵਾਹਿਗੁਰੂ ਜਾਂ ਮੂਲ ਮੰਤਰ ਜਾਂ ਗੋਬਿੰਦੇ ਮੁਕੰਦੇ, ਕੁਛ ਵੀ ਬਾਣੀ, ਉਹ ਆਪ ਦੇ ਵਿੱਚ ਘਸ ਘਸ ਕੇ, ਜੀਭ ਤੇ ਅੱਖਰ ਘਸ ਘਸ ਕੇ, ਜਿਵੇਂ ਤੀਲ ਤੇ ਡੱਬੀ ਅੱਗ ਪ੍ਰਗਟ ਕਰਦੀ ਹੈ, ਜੀਭ ਤੇ ਗੁਰਬਾਣੀ ਦੇ ਅੱਖਰ ਘਸ ਘਸ ਕੇ, ਰਗੜ ਰਗੜ ਕੇ ਪ੍ਰਮਾਤਮਾ ਨੂੰ, ਵਾਹਿਗੁਰੂ ਨੂੰ ਜਾਂ ਅਕਾਲ ਪੁਰਖ ਦੀ ਕੋਈ ਵੀ ਸ਼ਕਤੀ ਨੂੰ ਪ੍ਰਗਟ ਕਰਦੇ ਨੇ। ਇਸ ਕਰਕੇ ਵੱਧ ਤੋਂ ਵੱਧ ਬਾਣੀ ਪੜ੍ਹੋ। ਅੱਗ ਮਚਾਉਣ ਵਾਸਤੇ ਤੀਲੀ ਤੇ ਮਾਚਿਸ ਦੀ ਲੋੜ ਹੈ, ਅੱਗ ਪ੍ਰਗਟ ਹੁੰਦੀ ਹੈ। ਜੀਭ ਤੇ ਗੁਰਬਾਣੀ ਦੇ ਅੱਖਰਾਂ ਨੂੰ ਆਪ ਦੇ ਵਿੱਚ ਰਗੜਨ ਦੀ ਲੋੜ ਹੈ, ਭਾਵ ਜਪਣ ਦੀ ਲੋੜ ਹੈ, ਤਾਂ ਸ਼ਕਤੀ ਪ੍ਰਗਟ ਹੋ ਜਾਂਦੀ ਹੈ। ਭਰੋਸੇ ਨਾਲ ਜਪੋ, ਸੱਚੇ ਪਾਤਸ਼ਾਹ ਮਹਾਰਾਜ ਜ਼ਰੂਰ ਪ੍ਰਗਟ ਹੋਣਗੇ ਕਿਸੇ ਵੀ ਰੂਪ ਦੇ ਵਿੱਚ, ਕੋਈ ਸ਼ਕਤੀ ਦੇ ਰੂਪ ਵਿੱਚ ਮਹਾਰਾਜ ਅਕਾਲ ਪੁਰਖ ਜ਼ਰੂਰ ਕਿਰਪਾ ਕਰਦੇ ਨੇ।